ਇੱਕ ਕਵੀ ਨੇ ਇੱਕ ਬੋਲ ਲਿਖਿਆ, ਉਹ ਕਹਿੰਦਾ ਹੈ ਕਿ ਮਨ ਰੂਪੀ ਚਾਦਰ ਬਹੁਤੀ ਮੈਲੀ ਹੋਈ, ਗੁਣਾਂ ਰੂਪੀ ਸਾਬਣ ਹੈ ਜਿਹੜਾ ਬੜਾ ਥੋੜਾ ਹੈ। ਮੈਂ ਵੇਖ ਵੇਖ ਕੇ ਰੋਈ ਜਾਂਦਾ ਹੈ ਕਿ ਮਨਾ ਚਾਦਰ ਮੈਲੀ ਹੈ, ਸਾਬਣ ਥੋੜਾ ਹੈ, ਇਹ ਧੋਣੀ ਬੜੀ ਮੁਸ਼ਕਲ ਹੈ। ਕਿੱਥੋਂ ਕਿੱਥੋਂ ਧੋਏਗਾ ਇਸ ਚਾਦਰ ਨੂੰ? ਭਾਵ ਅਵਗਣ ਬਹੁਤੇ ਨੇ, ਗੁਣ ਕੋਈ ਨਹੀਂ ਹੈ, ਕਿਹੜੇ ਕਿਹੜੇ ਅਵਗੁਣ ਨੂੰ ਬਖਸ਼ਾਣ ਦਾ ਯਤਨ ਕਰੇ। ਚਾਦਰ ਮੈਲੀ ਸਾਬਣ ਥੋੜਾ, ਜਦ ਦੇਖਾਂ ਤਦ ਰੋਵਾਂ, ਬਹੁਤੇ ਅਵਗੁਣ ਮੇਰੇ ਮਨ ਤੇ, ਮੈਂ ਕਿਹੜਾ ਕਿਹੜਾ ਮੇਰੇ ਅਵਗੁਣ ਹੀ ਬੜੇ ਨੇ, ਕਿਹੜੇ ਕਿਹੜੇ ਮੈਂ ਬਖਸ਼ਾ ਲਵਾਂ ਗੁਰੂ ਦੇ ਕੋਲ। ਪਰ ਗੁਰੂ ਨੇ ਸਾਨੂੰ ਬਾਣੀ ਵਿੱਚ ਇੱਕ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਦੇ ਨਾਲ ਜੇ ਤੂੰ ਗੁਰੂ ਅੱਗੇ ਆ ਕੇ ਅਰਦਾਸ ਕਰੇਗਾ, ਗੁਰੂ ਫੇਰ ਵੀ ਤੈਨੂੰ ਬਖਸ਼ ਦੇਗਾ। ਮਹਾਰਾਜ ਨੇ ਇਹ ਜ਼ਿਕਰ ਕੀਤਾ ਬਾਣੀ ਵਿੱਚ, ਕਹਿੰਦੇ ਜੇ ਤੂੰ ਬਹੁਤੇ ਅਵਗੁਣਾਂ ਦਾ ਭਰਿਆ ਵੀ ਹੋਇਆ ਨਾ, ਗੁਰੂ ਤੇ ਭਰੋਸਾ ਰੱਖ, ਗੁਰੂ ਤੇ ਵਿਸ਼ਵਾਸ ਰੱਖ, ਗੁਰੂ ਤੈਨੂੰ ਮਾਫ ਕਰ ਦੇਗਾ, ਗੁਰੂ ਬਖਸ਼ ਦੇਗਾ। ਮਹਾਰਾਜ ਨੇ ਇੱਕ ਬਚਨ ਕੀਤਾ ਬਾਣੀ ਦੇ ਅੰਦਰ, ਸਤਿਗੁਰੂ ਕਹਿੰਦੇ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਕਿ ਜਿਸ ਤਰ੍ਹਾਂ ਸਮੁੰਦਰ ਪਾਣੀ ਨਾਲ ਭਰਿਆ ਹੋਇਆ, ਸਾਗਰ ਪਾਣੀ ਦੀਆਂ ਬੂੰਦਾਂ ਨਾਲ ਭਰਿਆ ਹੋਇਆ, ਕੋਈ ਗਿਣਤੀ ਕੋਈ ਮਿਣਤੀ ਨਹੀਂ ਹੈ ਕਿ ਕਿੰਨਾ ਕੁ ਪਾਣੀ ਹੈ ਸਮੁੰਦਰ ਦੇ ਅੰਦਰ, ਸਾਗਰ ਦੇ ਅੰਦਰ ਕਿੰਨਾ ਕੁ ਪਾਣੀ ਹੈ, ਕੋਈ ਗਿਣ ਕੇ ਕੋਈ ਮਿਣ ਕੇ ਨਹੀਂ ਦੱਸ ਸਕਦਾ। ਕਿੰਨੇ ਕੁ ਅਵਗੁਣ ਨੇ ਇਸ ਜੀਵਨ ਦੇ ਅੰਦਰ, ਇਹ ਕਿਸੇ ਨੂੰ ਨਹੀਂ ਪਤਾ। ਮਹਾਰਾਜ ਕਹਿੰਦੇ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਪਰ ਇੱਕ ਅਰਦਾਸ ਬੇਨਤੀ ਕਰਿਆ ਕਰ ਗੁਰੂ ਅੱਗੇ, ਦਇਆ ਕਰੋ ਕਿਛ ਮਿਹਰੋ ਪਾਵੋ ਡੁੱਬਦੇ ਪੱਥਰ ਤਾਰੋ। ਕਿ ਹੇ ਸਤਿਗੁਰੂ ਸਾਡੇ ਤੇ ਦਇਆ ਕਰ, ਮਿਹਰ ਦੀ ਨਜ਼ਰ ਕਰ। ਤੂੰ ਤਾਂ ਕਠੋਰ ਹਿਰਦੇ ਨੇ ਨਾ, ਜਿਨ੍ਹਾਂ ਦੇ ਪੱਥਰ ਵਰਗੇ ਦਿਲ ਨੇ, ਪੱਥਰ ਵਰਗੇ ਜਿਹੜੇ ਸੁਭਾਅ ਦੇ ਲੋਕ ਨੇ, ਜਦੋਂ ਤੂੰ ਦਇਆ ਕਰਦਾ ਉਹਨਾਂ ਨੂੰ ਵੀ ਤਾਰ ਦਿੰਦਾ, ਤੂੰ ਡੁੱਬਦਿਆਂ ਨੂੰ ਵੀ ਤਾਰ ਦਿੰਦਾ। ਨਾ ਜਿਹੜੇ ਡੁੱਬਦੇ ਨੇ ਕਠੋਰਤਾ ਕਰਕੇ, ਜਿਹੜੇ ਦਇਆ ਨਹੀਂ ਕਰਦੇ ਕਿਸੇ ਦੇ ਉੱਪਰ, ਨਿਰਦਈ ਲੋਕ ਨੇ, ਕਠੋਰ ਨੇ ਮਨ ਦੇ ਜਿਹੜੇ, ਕਿਸੇ ਦੇ ਉੱਪਰ ਕਦੇ ਦਇਆ ਨਹੀਂ ਕੀਤੀ, ਕੋਈ ਭਲਾ ਨਹੀਂ ਕੀਤਾ, ਕੋਈ ਚੰਗਾ ਕੰਮ ਨਹੀਂ ਕੀਤਾ ਉਹਨਾਂ ਨੇ। ਪਰ ਜਦੋਂ ਤੇਰੀ ਮਿਹਰ ਦੀ ਨਜ਼ਰ ਹੁੰਦੀ ਹੈ, ਜਦੋਂ ਤੇਰੀ ਬਖਸ਼ਿਸ਼ ਹੁੰਦੀ ਹੈ ਉਹਨਾਂ ਉਹਨਾਂ ਨੂੰ ਚੰਗੇ ਕੰਮਾਂ ਵਿੱਚ ਜੋੜ ਕੇ ਉਹਨਾਂ ਨੂੰ ਤੂੰ ਤਾਰ ਦਿੰਦਾ ਸੰਸਾਰ ਤੋਂ। ਮੰਨ ਲਓ ਤੂੰ ਡੁੱਬਦੇ ਪੱਥਰਾਂ ਨੂੰ ਤਾਰਨ ਵਾਲਾ ਹੈ, ਉਹਨਾਂ ਦਾ ਹਿਰਦਾ, ਉਹਨਾਂ ਦਾ ਮਨ ਪੱਥਰ ਵਰਗਾ ਸੀ, ਜਿਹੜੇ ਕਦੇ ਕਿਸੇ ਤੇ ਦਇਆ ਨਹੀਂ ਕਰਦੇ। ਪਰ ਜਦੋਂ ਤੇਰੀ ਮਿਹਰ ਦੀ ਨਜ਼ਰ ਹੋ ਜਾਵੇ ਨਾ, ਤੂੰ ਉਸ ਅਵਗੁਣਾਂ ਭਰੇ ਜੀਵ ਦੇ ਅਵਗੁਣ ਖਤਮ ਕਰਕੇ ਨਾ ਗੁਣ ਬਖਸ਼ ਦਿੰਦਾ ਹੈ ਤੇ ਉਹਨੂੰ ਸੰਸਾਰ ਤੋਂ ਤਾਰ ਦਿੰਦਾ ਹੈ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਤੇ।
ਕਹਿੰਦੇ ਸਦਾ ਬਖਸ਼ਿੰਦਾ ਹੈ, ਸਭ ਦੇ ਅਵਗੁਣ ਮਾਫ ਕਰ ਦਿੰਦਾ, ਮਿਹਰ ਕਰਦਾ ਹੈ, ਬਖਸ਼ਿਸ਼ ਕਰਦਾ ਹੈ ਤੇ ਸਭ ਨੂੰ ਭਾਈ ਆਧਾਰ ਆਸਰਾ ਦੇਣ ਵਾਲਾ ਹੈ। ਗੁਰੂ ਕਿਰਪਾ ਕਰਕੇ ਬਹੁਤ ਕੁਝ ਬਖਸ਼ ਦਿੰਦਾ ਹੈ। ਜੇ ਕੋਈ ਅਵਗੁਣਾਂ ਦਾ ਭਰਿਆ ਹੋਇਆ ਵੀ ਆ ਕੇ ਗੁਰੂ ਦੇ ਅੱਗੇ ਝੋਲੀ ਅੱਡ ਲਾਉਂਦਾ ਨਾ ਕਿ ਮੇਰੇ ਅਵਗੁਣ ਮਾਫ ਕਰ ਦੇ ਸਤਿਗੁਰੂ, ਗੁਰੂ ਉਹਦੇ ਅਵਗੁਣ ਮਾਫ ਕਰ ਦਿੰਦਾ, ਉਹਨੂੰ ਗੁਣ ਬਖਸ਼ ਦਿੰਦਾ ਹੈ ਤੇ ਗੁਣ ਬਖਸ਼ ਕੇ ਉਹਦਾ ਪਾਰ ਉਤਾਰਾ ਕਰ ਦਿੰਦਾ ਹੈ।